ਯੂਪੀ ਦੇ ਬੁਲੰਦਸ਼ਹਿਰ ਗੈਂਗਰੇਪ ਮਾਮਲੇ 'ਚ ਤਿੰਨ ਮੁਲਜ਼ਮ ਹਾਲੇ ਵੀ ਫਰਾਰ ਨੇ, ਜਦਕਿ ਗ੍ਰਿਫਤਾਰ ਕੀਤੇ ਗਏ ਤਿੰਨ ਮੁਲਜ਼ਮਾਂ ਨੂੰ ਅਦਾਲਤ ਨੇ ਚੌਦਾਂ ਦਿਨਾਂ ਦੀ ਪੁਲਿਸ ਰਿਮਾਂਡ ਤੇ ਭੇਜਿਆ ਹੈ। ਇਸ ਮਾਮਲੇ ਤੇ ਗ੍ਰਹਿ ਮੰਤਰਾਲੇ ਨੇ ਸੂਬਾ ਸਰਕਾਰ ਤੋਂ ਰਿਪੋਰਟ ਵੀ ਮੰਗੀ ਹੈ। ਮਾਮਲੇ ਦੇ ਪੀੜਤ ਪਰਿਵਾਰ ਨੇ ਕਿਹਾ ਕਿ ਜੇਕਰ ਤਿੰਨ ਮਹੀਨਿਆਂ ਅੰਦਰ ਇਨਸਾਫ ਨਾ ਮਿਲਿਆ ਤਾਂ ਉਹ ਖੁਦਕੁਸ਼ੀ ਕਰ ਲੈਣਗੇ। ਚਰਚਾ ਵਿੱਚ ਆਈ ਇਸ ਵਾਰਦਾਤ ਦੇ ਬਾਅਦ ਇੱਕ ਅਹਿਮ ਖੁਲਾਸਾ ਹੋਇਆ। ਜਾਣਕਾਰੀ ਮੁਤਾਬਕ ਜੋ ਮਾਂ ਤੇ ਧੀ ਗੈਂਗਰੇਪ ਦੀਆਂ ਸ਼ਿਕਾਰ ਹੋਈਆਂ ਨੇ, ਉਹਨਾਂ ਵਿੱਚੋਂ ਧੀ ਕਾਫੀ ਸਮੇਂ ਤੱਕ ਹਵਾਨਾ ਦਾ ਮੁਕਾਬਲਾ ਕਰਦੀ ਰਹੀ। ਦੱਸਿਆ ਜਾ ਰਿਹਾ ਕਿ ਮਾਰਸ਼ਲ ਆਰਟ ਦੀ ਟ੍ਰੇਨਿੰਗ ਕਾਰਨ ਪੀੜਤਾ ਨੇ ਅਜਿਹਾ ਕੀਤਾ। ਉੱਤਰ ਪ੍ਰਦੇਸ਼ ਦੇ ਸ਼ਹਿਰੀ ਵਿਕਾਸ ਮੰਤਰੀ ਆਜ਼ਮ ਖਾਨ ਨੇ ਬੁਲੰਦਸ਼ਹਿਰ ਰੇਪ ਕਾਂਡ ਦੇ ਪਿੱਛੇ ਰਾਜਨੀਤਿਕ ਵਿਰੋਧੀਆਂ ਦੀ ਸਾਜ਼ਿਸ਼ ਦਾ ਸ਼ੱਕ ਜ਼ਾਹਿਰ ਕੀਤਾ ਹੈ ਅਤੇ ਕਿਹਾ ਹੈ ਕਿ ਇਸ ਨੂੰ ਵੋਟ ਦੀ ਖਾਤਰ ਕੀਤਾ ਗਿਆ ਹੈ। ਆਜ਼ਮ ਖਾਨ ਨੇ ਕਿਹਾ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਕਾਂਡ ਦੀ ਚੰਗੀ ਤਰ੍ਹਾਂ ਨਾਲ ਜਾਂਚ ਕਰਾਏ ਤਾਂ ਕਿ ਇਸ ਦੇ ਪਿੱਛੇ ਕਿਤੇ ਉਹਨਾਂ ਲੋਕਾਂ ਦਾ ਹੱਥ ਨਾ ਹੋਵੇ ਜੋ ਸੱਤਾ ਵਿੱਚ ਆਉਣਾ ਚਾਹੁੰਦੇ ਨੇ ਅਤੇ ਸੱਪਾ ਸਰਕਾਰ ਨੂੰ ਬਦਨਾਮ ਕਰਨਾ ਚਾਹੁੰਦੇ ਨੇ। ਦਿੱਲੀ ਦੇ ਮੁੱਖ ਮੰਤਰੀ ਅਤੇ ਆਪ ਕਨਵੀਨਰ ਅਰਵਿੰਦ ਕੇਜਰੀਵਾਲ ਬਾਰਾਂ ਰੋਜ਼ਾ ਵਿਪਾਸਨਾ ਧਿਆਨ ਪ੍ਰੋਗਰਾਮ ਲਈ ਹਿਮਾਚਲ ਦੇ ਧਰਮਸ਼ਾਲਾ ਚਲੇ ਗਏ ਨੇ। ਇਸ ਦੌਰਾਨ ਉਹ ਕੋਈ ਵੀ ਦਫ਼ਤਰੀ ਕੰਮਕਾਜ ਨਹੀਂ ਕਰਨਗੇ। ਕੇਜਰੀਵਾਲ ਬਾਰਾਂ ਅਗਸਤ ਨੂੰ ਵਾਪਸ ਦਿੱਲੀ ਪਰਤਣਗੇ। ਦਰਅਸਲ ਲਗਾਤਾਰ ਭਾਰੀ ਤਣਾਅ ਦਾ ਸਾਹਮਣਾ ਕਰ ਰਹੇ ਕੇਜਰੀਵਾਲ ਆਪਣੀ ਸਿਹਤ ਅਤੇ ਮਨ ਦੀ ਸ਼ਾਂਤੀ ਲਈ ਇਸ ਕੈਂਪ ਵਿੱਚ ਗਏ ਨੇ। ਗੁਜਰਾਤ ਦੀ ਮੁੱਖ ਮੰਤਰੀ ਆਨੰਦੀਬੇਨ ਪਟੇਲ ਨੇ ਅਸਤੀਫੇ ਦੀ ਪੇਸ਼ਕਸ਼ ਕੀਤੀ ਹੈ। ਕੱਲ੍ਹ ਅਚਾਨਕ ਉਹਨਾਂ ਨੇ ਫੇਸਬੁੱਕ ਤੇ ਇੱਕ ਵੀਡੀਓ ਪੋਸਟ ਕੀਤੀ ਅਤੇ ਅਸਤੀਫੇ ਦੀ ਗੱਲ ਕਹੀ। ਹਾਲਾਂਕਿ ਅਸਤੀਫੇ ਪਿੱਛੇ ਦਾ ਕਾਰਨ ਉਹਨਾਂ ਆਪਣੀ ਉਮਰ ਪਚੱਤਰ ਸਾਲ ਤੇ ਪਹੁੰਚਣਾ ਦੱਸਿਆ। ਦਰਅਸਲ ਆਨੰਦੀਬੇਨ ਪਟੇਲ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਉਲਝਣਾਂ ਵਿੱਚ ਫਸੀ ਹੋਈ ਹੈ। ਸੂਬੇ 'ਚ ਹੋਇਆ ਪਟੇਲ ਅੰਦੋਲਨ ਅਤੇ ਦਲਿਤ ਕੁੱਟਮਾਰ ਵਿਵਾਦ ਦੇ ਪਿੱਛੇ ਵੀ ਇਸ ਦਾ ਇੱਕ ਕਾਰਨ ਮੰਨਿਆ ਜਾ ਰਿਹਾ ਹੈ। ਬੀਜੇਪੀ ਪ੍ਰਧਾਨ ਮੁਤਾਬਕ ਅਗਲੇ ਮੁੱਖ ਮੰਤਰੀ ਦੇ ਨਾਮ ਤੇ ਫੈਸਲਾ ਪੀਐਮ ਮੋਦੀ ਕਰਨਗੇ। ਬੀਜੇਪੀ ਪ੍ਰਧਾਨ ਅਮਿਤ ਸ਼ਾਹ ਨੇ ਕਿਹਾ ਹੈ ਕਿ ਪਾਰਟੀ ਦਾ ਪਾਰਲੀਮਾਨੀ ਬੋਰਡ ਆਨੰਦੀਬੇਨ ਪਟੇਲ ਦੀ ਥਾਂ ਨਵੇਂ ਲੀਡਰ ਦੀ ਚੋਣ ਕਰੇਗਾ, ਜਦਕਿ ਨਿਤਿਨ ਪਟੇਲ ਦਾ ਅਗਲਾ ਮੁੱਖ ਮੰਤਰੀ ਬਣਨਾ ਲਗਭਗ ਤੈਅ ਮੰਨਿਆ ਜਾ ਰਿਹਾ ਹੈ। ਸੂਤਰਾਂ ਦੇ ਮੁਤਾਬਕ ਪੰਦਰਾਂ ਜੁਲਾਈ ਨੂੰ ਪ੍ਰਧਾਨ ਮੰਤਰੀ ਦੇ ਘਰ ਹੋਈ ਬੈਠਕ ਦੇ ਵਿੱਚ ਹੀ ਆਨੰਦੀਬੇਨ ਪਟੇਲ ਦੀ ਵਿਦਾਇਗੀ ਤੇ ਮੋਹਰ ਲੱਗੀ ਸੀ। ਸੂਤਰਾਂ ਮੁਤਾਬਕ ਪਟੇਲ ਨੂੰ ਚੰਗੇ ਤਰੀਕੇ ਨਾਲ ਬੀਜੇਪੀ ਵਿਦਾਈ ਦੇਵੇਗੀ ਅਤੇ ਉਹਨਾਂ ਦੇ ਜਾਣ ਦੇ ਸਨਮਾਨ ਵਿੱਚ ਸ਼ਾਨਦਾਰ ਸਮਾਗਮ ਵੀ ਕਰਵਾਇਆ ਜਾਏਗਾ। ਆਨੰਦੀਬੇਨ ਪਟੇਲ ਦੇ ਗੁਜਰਾਤ ਦੇ ਮੁੱਖ ਮੰਤਰੀ ਅਹੁਦੇ ਤੋਂ ਹਟਣ ਸੰਬੰਧੀ ਫੈਸਲੇ ਦੇ ਬਾਅਦ ਕਾਂਗਰਸ ਉਪ ਪ੍ਰਧਾਨ ਰਾਹੁਲ ਗਾਂਧੀ ਨੇ ਕਿਹਾ ਕਿ ਕਿਸੇ ਨੂੰ ਬਲੀ ਦਾ ਬੱਕਰਾ ਬਣਾਉਣ ਦੇਣ ਨਾਲ ਬੀਜੇਪੀ ਖੁਦ ਨੂੰ ਰਾਜ ਵਿੱਚ ਨਹੀਂ ਬਚਾ ਸਕੇਗੀ, ਕਿਉਂਕਿ ਰਾਜ ਦੇ ਜਲਣ ਦੇ ਲਈ ਨਰਿੰਦਰ ਮੋਦੀ ਦਾ ਤੇਰਾਂ ਸਾਲਾਂ ਦਾ ਸ਼ਾਸਨ ਜ਼ਿੰਮੇਵਾਰ ਹੈ। ਰਾਹੁਲ ਗਾਂਧੀ ਨੇ ਆਪਣੇ ਅਧਿਕਾਰਤ ਟਵਿੱਟਰ ਅਕਾਊਂਟ ਤੇ ਅਜਿਹਾ ਕਿਹਾ ਹੈ। ਹਰਿਆਣਾ ਦੇ ਰੇਵਾੜੀ ਵਿੱਚ ਇੱਕ ਪਿਤਾ ਵੱਲੋਂ ਆਪਣੀ ਧੀ ਦਾ ਕਤਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ, ਜੋ ਕਤਲ ਮਗਰੋਂ ਫਰਾਰ ਹੋ ਗਿਆ, ਪਰ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਮੁਲਜ਼ਮ ਮੁਤਾਬਕ ਉਹ ਕਰਜ਼ੇ ਵਿੱਚ ਡੁੱਬੇ ਹੋਣ ਕਾਰਨ ਖੁਦਕੁਸ਼ੀ ਕਰਨਾ ਚਾਹੁੰਦਾ ਸੀ, ਪਰ ਆਪਣੀ ਧੀ ਨੂੰ ਕਿਸੇ ਦੇ ਭਰੋਸੇ ਨਹੀਂ ਸੀ ਛੱਡਣਾ ਚਾਹੁੰਦਾ। ਇਸ ਲਈ ਉਸਨੇ ਆਪਣੀ ਧੀ ਨੂੰ ਕੁਹਾੜੀ ਨਾਲ ਕਤਲ ਕਰ ਦਿੱਤਾ। ਜਾਣਕਾਰੀ ਮੁਤਾਬਕ ਮ੍ਰਿਤਕਾ ਖੇਡਾਂ ਤੇ ਪੜ੍ਹਾਈ ਦੇ ਵਿੱਚ ਅੱਵਲ ਆਉਂਦੀ ਸੀ। ਅਸਾਮ ਅਤੇ ਬਿਹਾਰ ਦੇ ਵਿੱਚ ਹੜ੍ਹ ਦੀ ਸਥਿਤੀ ਗੰਭੀਰ ਬਣੀ ਹੋਈ ਹੈ। ਪੰਦਰਾਂ ਲੋਕਾਂ ਦੇ ਮਰਨ ਦੀ ਤਾਜ਼ਾ ਖਬਰ ਹੈ, ਜਦਕਿ ਹੁਣ ਤੱਕ ਬਹੱਤਰ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਸ ਦੇ ਇਲਾਵਾ ਲੱਖਾਂ ਲੋਕ ਹੜ੍ਹ ਨਾਲ ਪ੍ਰਭਾਵਿਤ ਹੋਏ ਨੇ, ਪਰ ਹਾਲਾਤ ਸੁਧਰਨ ਦਾ ਨਾਮ ਨਹੀਂ ਲੈ ਰਹੇ।
ਇਸਲਾਮਿਕ ਸਟੇਟ ਨੂੰ ਲੈ ਕੇ ਇੱਕ ਸਨਸਨੀਖੇਜ਼ ਖੁਲਾਸਾ ਹੋਇਆ। ਪਟਨਾ ਦੀ ਇੱਕ ਮਹਿਲਾ ਯਾਸਮੀਨ ਮੁਹੰਮਦ ਨੂੰ ਦਿੱਲੀ ਏਅਰਪੋਰਟ ਤੋਂ ਕਾਬੁਲ ਜਾਂਦੇ ਹੋਏ ਫੜਿਆ ਗਿਆ। ਸ਼ੱਕ ਹੈ ਕਿ ਮਹਿਲਾ I S ਵਿੱਚ ਸ਼ਾਮਲ ਹੋਣ ਲਈ ਜਾ ਰਹੀ ਸੀ। ਮਹਿਲਾ ਦਾ ਕਨੈਕਸ਼ਨ ਕੇਰਲ ਦੇ ਇੱਕੀ ਲੋਕਾਂ ਨਾਲ ਜੁੜਿਆ ਹੋਇਆ ਹੈ, ਜੋ ਪਹਿਲਾਂ ਤੋਂ I S ਵਿੱਚ ਸ਼ਾਮਲ ਹੋ ਚੁੱਕੇ ਨੇ। ਅਠਾਈ ਸਾਲ ਦੀ ਮਹਿਲਾ ਨਾਲ ਉਸ ਦਾ ਪੰਜ ਸਾਲ ਦਾ ਬੇਟਾ ਵੀ ਸੀ। ਆਮ ਆਦਮੀ ਪਾਰਟੀ ਦੇ ਵਿਧਾਇਕ ਕਮਾਂਡੋ ਸੁਰਿੰਦਰ ਦੇ ਖਿਲਾਫ ਫਰਜ਼ੀਵਾੜੇ ਦਾ ਮਾਮਲਾ ਦਰਜ ਕੀਤਾ ਗਿਆ। ਕਮਾਂਡੋ ਸੁਰਿੰਦਰ ਦਿੱਲੀ ਕੈਂਟ ਤੋਂ ਵਿਧਾਇਕ ਨੇ, ਪਰ ਉਹਨਾਂ ਦੇ ਖਿਲਾਫ ਚਾਰ ਸੌ ਵੀਹ ਦਾ ਮੁਕੱਦਮਾ ਹਰਿਆਣਾ ਦੇ ਝੱਜਰ ਵਿੱਚ ਦਰਜ ਕੀਤਾ ਗਿਆ। ਕਮਾਂਡੋ ਤੇ ਇਲਜ਼ਾਮ ਹੈ ਕਿ ਸੈਨਾ ਵਿੱਚ ਨੌਕਰੀ ਦੇ ਦੌਰਾਨ ਫਰਜ਼ੀ ਤਰੀਕੇ ਨਾਲ ਉਹਨਾਂ ਨੇ ਬੀਏ ਦੀ ਡਿਗਰੀ ਹਾਸਲ ਕੀਤੀ ਅਤੇ ਰਿਟਾਇਰਮੈਂਟ ਦੇ ਬਾਅਦ ਫਰਜ਼ੀ ਡਿਗਰੀ ਦੇ ਆਧਾਰ ਤੇ ਝੱਜਰ ਦੇ ਸਕੂਲ ਦੇ ਵਿੱਚ ਨੌਕਰੀ ਕੀਤੀ। ਅੰਨਾ ਦਰਮੁਕ ਦੀ ਮੈਂਬਰ ਸ਼ਸ਼ੀਕਲਾ ਪੁਸ਼ਪਾ ਰਾਜ ਸਭਾ ਦੇ ਵਿੱਚ ਭਾਵੁਕ ਹੋ ਗਈ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇੱਕ ਨੇਤਾ ਨੇ ਥੱਪੜ ਮਾਰਿਆ ਅਤੇ ਉਹਨਾਂ ਦੀ ਜਾਨ ਨੂੰ ਵੀ ਖਤਰਾ ਹੈ। ਨਾਲ ਹੀ ਉਹਨਾਂ ਕਿਹਾ ਕਿ ਉਹਨਾਂ ਉੱਤੇ ਉੱਚ ਸਦਨ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇਣ ਲਈ ਦਬਾਅ ਬਣਾਇਆ ਜਾ ਰਿਹਾ ਹੈ। ਇਸੇ ਵਿਚਾਲੇ ਜਾਣਕਾਰੀ ਮਿਲੀ ਹੈ ਕਿ ਸ਼ਸ਼ੀਕਲਾ ਪੁਸ਼ਪਾ ਨੂੰ ਮੁੱਖ ਮੰਤਰੀ ਜੈਲਲਿਤਾ ਨੇ ਆਪਣੀ ਪਾਰਟੀ ਤੋਂ ਬਾਹਰ ਕੱਢ ਦਿੱਤਾ ਹੈ। ਜੈਲਲਿਤਾ ਨੇ ਕਿਹਾ ਕਿ ਸ਼ਸ਼ੀਕਲਾ ਪਾਰਟੀ ਦਾ ਨਾਮ ਖਰਾਬ ਕਰ ਰਹੀ ਹੈ, ਇਹੀ ਕਾਰਨ ਹੈ ਕਿ ਉਹਨਾਂ ਨੂੰ ਪਾਰਟੀ ਤੋਂ ਕੱਢਿਆ ਜਾ ਰਿਹਾ ਹੈ। ਉਹਨਾਂ ਉੱਤੇ ਪਾਰਟੀ ਵਿਰੋਧੀ ਗਤੀਵਿਧੀਆਂ ਵਿੱਚ ਸ਼ਾਮਲ ਹੋਣ ਦਾ ਇਲਜ਼ਾਮ ਲਗਾਇਆ ਗਿਆ ਹੈ। ਛੱਬੀ ਗਿਆਰਾਂ ਅੱਤਵਾਦੀ ਹਮਲੇ ਦੇ ਅਹਿਮ ਸਾਜ਼ਿਸ਼ਕਰਤਾ ਅਬੂ ਜੁੰਦਾਲ ਅਤੇ ਛੇ ਹੋਰਾਂ ਨੂੰ ਦੋ ਹਜ਼ਾਰ ਛੇ ਦੇ ਔਰੰਗਾਬਾਦ ਆਰਮਜ਼ ਸਪਲਾਈ ਕੇਸ ਵਿੱਚ ਤਾਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਮੰਗਲਵਾਰ ਨੂੰ ਮਕੋਕਾ ਦੀ ਇੱਕ ਸਪੈਸ਼ਲ ਅਦਾਲਤ ਨੇ ਅਬੂ ਜੁੰਦਾਲ ਨੂੰ ਸਜ਼ਾ ਸੁਣਾਈ ਹੈ। ਇਸ ਵਿੱਚ ਦੋ ਹੋਰ ਦੋਸ਼ੀਆਂ ਨੂੰ ਚੌਦਾਂ ਸਾਲ ਦੀ ਜੇਲ੍ਹ ਅਤੇ ਤਿੰਨ ਹੋਰ ਨੂੰ ਅੱਠ ਅੱਠ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਬਾਈ ਆਰੋਪੀਆਂ ਵਿੱਚੋਂ ਅੱਠ ਆਰੋਪੀਆਂ ਨੂੰ ਬਰੀ ਕਰ ਦਿੱਤਾ ਗਿਆ ਸੀ ਅਤੇ ਇੱਕ ਦੀ ਅਲੱਗ ਤੋਂ ਜਾਂਚ ਚੱਲ ਰਹੀ ਹੈ, ਜਦਕਿ ਇੱਕ ਆਰੋਪੀ ਫਰਾਰ ਹੋਣ ਵਿੱਚ ਕਾਮਯਾਬ ਰਿਹਾ ਸੀ। ਮੁੰਬਈ ਤੋਂ ਸਟੇ ਭਿਵੰਡੀ ਵਿੱਚ ਇੱਕ ਇਮਾਰਤ ਡਿੱਗਣ ਨਾਲ ਕਈ ਲੋਕਾਂ ਦੀ ਮੌਤ ਹੋ ਗਈ, ਪਰ ਇਸ ਹਾਦਸੇ ਵਿੱਚ ਛੇ ਮਹੀਨੇ ਦੇ ਬੱਚੇ ਨੇ ਮੌਤ ਨੂੰ ਮਾਤ ਦੇ ਦਿੱਤੀ, ਜਿਸ ਨੂੰ ਸਹੀ ਸਲਾਮਤ ਮਲਬੇ ਹੇਠੋਂ ਕੱਢਿਆ ਗਿਆ। ਹਾਲਾਂਕਿ ਹਾਦਸੇ ਦੇ ਦੌਰਾਨ ਬੱਚੇ ਦੀ ਮਾਂ ਨੂੰ ਬਚਾਇਆ ਨਹੀਂ ਜਾ ਸਕਿਆ। ਗੈਂਗਰੇਪ ਕਾਰਨ ਚਰਚਾ 'ਚ ਆਏ ਬੁਲੰਦਸ਼ਹਿਰ ਦੇ ਹਾਈਵੇ ਨੰਬਰ ਇਕਿਆਨਵੇਂ ਤੇ ਇੱਕ ਵਾਰ ਫਿਰ ਕਾਨੂੰਨ ਨੂੰ ਛਿੱਕੇ ਟੰਗ ਕੇ ਕੁਝ ਲੋਕ ਸਟੰਟ ਕਰਦੇ ਵਿਖਾਈ ਦਿੱਤੇ। ਦਰਅਸਲ ਇਸ ਹਾਈਵੇ ਤੇ ਟਾਂਕਿਆਂ ਦੀ ਰੇਸ ਕਰਵਾਈ ਜਾ ਰਹੀ ਸੀ, ਜਿਸ ਕਾਰਨ ਵੱਡੀ ਗਿਣਤੀ ਵਿੱਚ ਦੋਵੇਂ ਪਾਸੇ ਮੋਟਰਸਾਈਕਲ ਸਵਾਰ ਕਾਨੂੰਨ ਦੀ ਉਲੰਘਣਾ ਕਰਦੇ ਦਿਖੇ। ਇਸ ਸੰਬੰਧੀ ਜਦੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਤਾਂ ਕੰਟਰੋਲ ਰੂਮ 'ਚ ਕਿਸੇ ਨੇ ਫੋਨ ਨਹੀਂ ਚੁੱਕਿਆ। ਮਹਾਰਾਸ਼ਟਰ ਦੇ ਲਤੂਰ ਵਿੱਚ ਦਸ ਮਹੀਨੇ ਦੇ ਸੋਕੇ ਮਗਰੋਂ ਮੀਂਹ ਨੇ ਦਸਤਕ ਦਿੱਤੀ ਹੈ। ਪਾਣੀ ਦੀ ਲੰਮੀ ਕਿੱਲਤ ਮਗਰੋਂ ਲੋਕਾਂ ਦੇ ਘਰਾਂ ਵਿੱਚ ਪਾਣੀ ਆਇਆ, ਜਦਕਿ ਇਸ ਤੋਂ ਪਹਿਲਾਂ ਇਸ ਇਲਾਕੇ ਨੇ ਭਿਆਨਕ ਸੋਕੇ ਨਾਲ ਪੂਰੇ ਦਸ ਮਹੀਨੇ ਤੱਕ ਲੜਾਈ ਲੜੀ। ਉੱਤਰਾਖੰਡ ਦੇ ਜੋਸ਼ੀਮਠ ਵਿੱਚ ਪਹਾੜ ਦੇ ਟੁੱਟਣ ਦਾ ਇੱਕ ਸੀਨ ਸਾਹਮਣੇ ਆਇਆ। ਮਹਿਜ਼ ਨੌਂ ਸੈਕਿੰਡ ਦੇ ਵਿੱਚ ਪਹਾੜ ਦਾ ਪੂਰਾ ਹਿੱਸਾ ਟੁੱਟ ਕੇ ਸੜਕ ਤੋਂ ਹੁੰਦੇ ਹੋਏ ਨਦੀ ਦੇ ਵਿੱਚ ਪਹੁੰਚ ਗਿਆ। ਚੰਗੀ ਗੱਲ ਇਹ ਰਹੀ ਕਿ ਇਸ ਵਕਤ ਇੱਥੇ ਕੋਈ ਗੁਜ਼ਰ ਨਹੀਂ ਰਿਹਾ ਸੀ। ਇਸ ਦੌਰਾਨ ਆਸ-ਪਾਸ ਮੌਜੂਦ ਲੋਕਾਂ ਨੇ ਇਸ ਤਸਵੀਰ ਨੂੰ ਆਪਣੇ ਮੋਬਾਈਲ ਵਿੱਚ ਕੈਦ ਕਰ ਲਿਆ। ਹਾਲਾਂਕਿ ਪਹਾੜ ਦੇ ਟੁੱਟਣ ਨਾਲ ਕਾਫੀ ਲੰਮੇ ਸਮੇਂ ਤੱਕ ਆਵਾਜਾਈ ਪ੍ਰਭਾਵਿਤ ਹੋਈ। ਸੀ ਏ ਜੀ ਯਾਨੀ ਕੈਗ ਨੇ ਆਪਣੀ ਰਿਪੋਰਟ ਰਾਹੀਂ ਖੁਲਾਸਾ ਕੀਤਾ ਕਿ ਭਾਰਤੀ ਸੈਨਾ ਨੂੰ ਭਰਪੇਟ ਖਾਣਾ ਨਹੀਂ ਮਿਲਦਾ ਅਤੇ ਜੋ ਮਿਲਦਾ ਹੈ ਉਸ ਦੀ ਕੁਆਲਿਟੀ ਬੇਹੱਦ ਘਟੀਆ ਹੁੰਦੀ ਹੈ। ਇਹ ਰਿਪੋਰਟ ਸੈਨਾ ਦੇ ਖੁਦ ਦੇ ਕਰਵਾਏ ਗਏ ਸਰਵੇਖਣ ਤੇ ਆਧਾਰਿਤ ਹੈ। ਸੰਸਦ ਵਿੱਚ ਰਿਪੋਰਟ ਪੇਸ਼ ਹੋਣ ਜਾਣ ਮਗਰੋਂ ਕਈ ਸਵਾਲ ਖੜ੍ਹੇ ਹੋ ਗਏ ਨੇ।